5 ਜੂਨ ਤੱਕ ਜਿਹੜੀ ਫੌਜ ਸੀ ਉੱਥੇ 2-3 ਦਿਨ ਤੱਕ ਉੱਥੇ ਪਹੁੰਚ ਗਈ ਸੀ।
ਮੁਕਤਸਰ ਸਾਹਿਬ।
ਹਾਂ, ਪਰ ਇਹ ਸਾਡੇ ਲੋਕਾਂ ਸਾਰਿਆਂ ਵਾਸਤੇ ਹੀ, ਮੇਰੇ ਖਿਆਲ ਦਰਬਾਰ ਸਾਹਿਬ ਵਾਸਤੇ ਵੀ ਇਹ ਅਜੀਬੋ ਗਰੀਬ ਤੇ ਪਹਿਲੀ ਘਟਨਾ ਸੀ। ਲੋਕਾਂ ਨੂੰ ਇੰਨਾ ਪਤਾ ਹੀ ਨਹੀਂ ਸੀ ਵੀ ਇੰਨਾ ਕੁਝ ਵਾਪਰਨ ਵਾਲਾ। ਤੇ ਮੁਕਤਸਰ ਸਾਹਿਬ ਤਾਂ ਕਿਸੇ ਗਿਣਤੀ 'ਚ ਹੈ ਹੀ ਨਹੀਂ ਸੀ ਵੀ ਜਾਂ ਉੱਥੇ ਕੋਈ ਲੜਾਈ ਜਾਂ ਕੋਈ ਸੰਘਰਸ਼ ਚੱਲ ਰਿਹਾ ਹੋਵੇ। ਕੋਈ ਫੈਡਰੇਸ਼ਨ ਦੇ ਮੁੰਡੇ ਸੀ ਜਿਹੜੇ ਉੱਥੇ ਫੈਡਰੇਸ਼ਨ ਦਾ ਕੰਮ ਕਰਦੇ ਸੀ, ਉਹ ਵੀ ਕੋਈ ਮਾੜੇ ਮੋਟੇ ਕੇਸ 'ਚ ਭਾਵੇਂ ਕੋਈ ਹੋਵੇ, ਕੋਈ ਕਤਲ ਜਾਂ ਹੋਰ ਕੋਈ ਸੰਗੀਨ ਜੁਰਮ ਵਿੱਚ ਕੋਈ ਬੰਦਾ ਵੀ ਫੈਡਰੇਸ਼ਨ ਦਾ ਵੀ ਉੱਥੇ ਕੋਈ ਇਹੋ ਜਿਹਾ ਕੇਸ ਨਹੀਂ ਸੀ ਹੈਗਾ। ਆਮ ਅਸੀਂ ਨਾਰਮਲ ਪ੍ਰਚਾਰ ਕਰਦੇ ਸਾਂ ਤੇ ਜਥੇ ਉਦੋਂ ਜਾਂਦੇ ਸੀ ਆਮ ਹੀ ਮੰਜੀ ਸਾਹਿਬ ਤੋਂ, ਤੇ ਉਹ ਲੋਕਾਂ ਦੇ ਸਾਹਮਣੇ ਕੋਠਿਆਂ ਦੇ ਤੋਪਾਂ ਬੀੜਨੀਆਂ, ਫੌਜ ਨੇ ਕੋਠਿਆਂ ਦੇ ਚੜ੍ਹੇ ਫਿਰਨਾ, ਇਹ ਅਸੀਂ ਆਪ ਵੇਂਹਦੇ ਸਾਂ।
ਇਹ ਮੁਕਤਸਰ ਸਾਹਿਬ ਦੀ ਘਟਨਾ?
ਮੁਕਤਸਰ ਸਾਹਿਬ ਦੀ ਮੈਂ ਦੱਸ ਰਿਹਾ। ਪਰ ਇਹ ਗੱਲ ਤਾਂ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਇਸ ਤਰ੍ਹਾਂ ਕਰਨੀ ਆ। ਫਿਰ ਉਹ ਜਦੋਂ 5 ਦੀ ਰਾਤ ਨੂੰ ਚੰਗੇ ਭਲੇ ਅਸੀਂ ਰੋਜ਼ ਦੀ ਤਰ੍ਹਾਂ ਸਿੰਘ ਹਾਲ ਦੇ ਉੱਤੇ ਕੋਈ ਫੈਡਰੇਸ਼ਨ ਵਾਲੇ ਗਰਮੀ ਕਰਕੇ ਪੈ ਗਏ, ਕੁਝ ਆਪੋ ਆਪਣੇ ਕਮਰਿਆਂ 'ਚ ਜਿੱਥੇ ਜਿੱਥੇ ਥਾਂ ਸੀ ਪਏ। ਰਾਤ ਦਾ ਤਕਰੀਬਨ ਕੋਈ 12:30 ਵਜੇ ਅਨਾਉਂਸਮੈਂਟ ਹੋਈ ਫੌਜ ਵੱਲੋਂ ਕਿ ਫੌਜ ਨੇ ਤੁਹਾਨੂੰ ਸਾਰਿਆਂ ਨੂੰ ਅੰਦਰੋਂ ਬਾਹਰ ਘੇਰਾ ਪਾ ਲਿਆ, ਜਿੰਨੇ ਬੰਦੇ ਗੁਰਦੁਆਰੇ ਦੀ ਹਦੂਦ ਅੰਦਰ ਹੈਗੇ ਨੇ ਉਹ ਸਾਰੇ ਬਾਹਾਂ ਖੜੀਆਂ ਕਰਕੇ ਬਾਹਰ ਆ ਜਾਓ।